ਡਾਕਟਰ ਸਾਹਿਬ, ਅੱਜ ਜਿਹੜੀ ਸੈਕਿੰਡ ਹੀ ਮੈਰਾਥਨ ਦੌੜਾਂ ਹੋਈਆਂ ਨੇ, ਕੀ ਕਹਿਣਾ ਚਾਹੁੰਦੇ ਹੋ? ਵੱਖ-ਵੱਖ ਸ਼ਹਿਰਾਂ ਤੋਂ ਜਿਹੜੇ ਨੌਜਵਾਨ ਪਾਰਟਿਸਿਪੇਟ ਕਰ ਚੁੱਕੇ।
ਹਾਂ, ਸਤਿਕਾਰਯੋਗ ਪੱਤਰਕਾਰ ਸਾਹਿਬ, ਬਾਬਾ ਸ਼ੇਖ ਫਰੀਦ ਕੁਸ਼ਤੀ ਅਖਾੜਾ ਪਿੰਡ ਧੂਰਕੋਟ ਰਣਸੀਂਹ ਅਤੇ ਜ਼ਫਰਨਾਮਾ ਕਲੱਬ ਦੋਨਾਂ ਨੇ ਮਿਲ ਕੇ ਸੈਕਿੰਡ ਮੈਰਾਥਨ ਨਿਹਾਲ ਸਿੰਘ ਵਾਲਾ ਕਰਵਾਈ ਹੈ, ਜਿਹਦੇ ਵਿੱਚ ਹਰਿਆਣੇ ਤੋਂ, ਪੰਜਾਬ ਤੋਂ, ਫਾਜ਼ਿਲਕਾ, ਸੰਗਰੂਰ, ਮੋਗਾ, ਲੁਧਿਆਣਾ, ਜਗਰਾਉਂ ਤੇ ਨੇੜੇ ਤੇੜੇ ਦੇ ਪਿੰਡਾਂ ਦੇ ਕਰੀਬ 125 ਦੇ ਕਰੀਬ ਮੁੰਡੇ ਤੇ ਕੁੜੀਆਂ ਖਿਡਾਰੀਆਂ ਨੇ ਭਾਗ ਲਿਆ। ਵਿਧੀਵਤ ਰੂਪ ਦੇ ਵਿੱਚ ਮੈਰਾਥਨ ਦੌੜ ਦਾ ਸਮਾਪਨ ਹੋਇਆ। ਹੁਣ ਇਨਾਮ ਵੰਡ ਸਮਾਰੋਹ ਹੋ ਕੇ ਹਟਿਆ। ਬਹੁਤ ਹੀ ਸੁੰਦਰ ਪ੍ਰੋਗਰਾਮ ਇਹ ਮੈਰਾਥਨ ਦਾ ਹੋਇਆ। ਅਸੀਂ ਬੱਚਿਆਂ ਨੂੰ ਇਹ ਵੀ ਸੁਨੇਹਾ ਦਿੱਤਾ ਵੀ ਮੈਰਾਥਨ ਦੌੜਾਂ ਦੇ ਨਾਲ ਨਾਲ ਜਦੋਂ ਅਸੀਂ ਖੇਡਦੇ ਹਾਂ ਤਾਂ ਖੇਡਣ ਵੇਲੇ ਗੰਦੇ ਮੰਦੇ ਪਦਾਰਥ, ਗੰਦੀਆਂ ਮੰਦੀਆਂ ਚੀਜ਼ਾਂ ਨਾ ਖਾਓ ਤੇ ਸਟਿੰਗ, ਕੋਕਾ ਕੋਲਾ, ਲਿਮਕਾ ਵਗੈਰਾ ਪੀ ਕੇ ਜਾਂ ਕੋਈ ਪਰਫਾਰਮੈਂਸ ਐਨਹਾਂਸਿੰਗ ਡਰੱਗਜ਼ ਨਾ ਲੈ ਕੇ ਤੁਸੀਂ ਖੇਡਣ ਆਇਆ ਕਰੋ, ਤਾਂ ਕਿ ਤੁਹਾਡੀ ਗਾਹਾਂ ਅੱਗੇ ਸਟੇਟ ਦੇ ਵਿੱਚ ਜਦੋਂ ਖੇਡੋ, ਕੋਈ ਡੋਪ ਟੈਸਟ ਦੇ ਵਿੱਚ ਤੁਸੀਂ ਪੋਜ਼ਿਟਿਵ ਨਾ ਹੋ। ਜਦੋਂ ਤੁਸੀਂ ਸਟੇਟ 'ਚ ਖੇਡੋ, ਤੁਹਾਡੀਆਂ ਲਿਗਾਮੈਂਟ ਇੰਜਰੀਜ਼ ਨਾ ਹੋਣ। ਇਹਦੇ ਲਈ ਅਸੀਂ ਵਿਸ਼ੇਸ਼ ਬੱਚਿਆਂ ਨੂੰ ਹਦਾਇਤਾਂ ਦਿੱਤੀਆਂ ਨੇ। ਬਹੁਤ ਬਹੁਤ ਧੰਨਵਾਦ।
ਅਸੀਂ ਤਾਂ ਜੀ ਆਪਦੇ ਬੱਚਿਆਂ ਨੂੰ ਨਾਲ ਮੋਟੀਵੇਟ ਕਰ ਰਹੇ ਹਾਂ ਕਿ ਬੱਚੇ ਸਾਡੇ ਨਾਲ ਵੱਧ ਤੋਂ ਵੱਧ ਜੁੜਨ, ਕਿ ਜਿਹੜੀਆਂ ਸਾਡੀਆਂ ਗੇਮਾਂ ਤੋਂ ਪਿੱਛੇ ਹੋ ਰਹੇ ਬੱਚੇ, ਉਹ ਸਾਡੇ ਨਾਲ ਜੁੜ ਸਕਣ, ਕਿ ਉਹਦੇ ਨਾਲ ਕੀ ਹੋਊਗਾ, ਸਾਡੀਆਂ ਗੇਮਾਂ ਦੇ ਵਿੱਚ ਜਿਹੜੇ ਬੱਚੇ ਹੁਣ ਪੰਜਾਬ ਦੇ ਪਿੱਛੇ ਰਹਿ ਰਹੇ ਆ, ਉਹ ਥੋੜਾ ਜਿਹਾ ਅੱਗੇ ਨਿਕਲਣਗੇ। ਜਿਵੇਂ ਹਰਿਆਣਾ ਹੋਇਆ, ਦੂਜਾ ਮਹਾਰਾਸ਼ਟਰ ਹੋਇਆ, ਅੱਗੇ ਨਾ ਜਾ ਰਹੇ ਆ। ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਵੀ ਅੱਗੇ ਵਧਣ, ਕਿ ਸਰਕਾਰਾਂ ਤਾਂ ਕੁਝ ਕਰ ਨਹੀਂ ਰਹੀਆਂ, ਪਰ ਅਸੀਂ ਆਪਦੇ ਸਹਿਯੋਗ ਦੇ ਨਾਲ, ਪਿੰਡ ਦੇ ਸਹਿਯੋਗ ਦੇ ਨਾਲ ਥੋੜਾ ਜਿਹਾ ਇੱਕ ਬਣਾਇਆ ਥੋੜਾ ਜਿਹਾ ਕਿ ਅਸੀਂ ਵੀ ਕੁਝ ਕਰੀਏ, ਆਪਦੇ ਬੱਚਿਆਂ ਲਈ ਕਰੀਏ। ਜੇ ਆਪਦੇ ਬੱਚਿਆਂ ਲਈ ਨਹੀਂ ਕਰਾਂਗੇ, ਅਸੀਂ ਉਹ ਕਰਾਂਗੇ ਕਿਹਦੇ ਲਈ?
ਸਭ ਤੋਂ ਵੱਡਾ ਸਹਿਯੋਗ ਜੀ ਡਾਕਟਰ ਹਰਗੁਰ ਪ੍ਰਤਾਪ ਜੀ ਦਾ, ਵਿਸ਼ਾਲ ਮਿੱਤਲ ਜੀ ਦਾ, ਆਤਮਾ ਪ੍ਰਧਾਨ ਧੂਰਕੋਟ ਜੀ, ਸਾਡੇ ਸਾਬਕਾ ਪ੍ਰਧਾਨ ਨਗਰ ਕੌਂਸਲ ਦੇ ਜੌਲੀ ਜੀ ਤੇ ਗਟਰਾ ਜੀ, ਸਾਡੇ ਤੇ ਏਕ ਜਰੀਆ ਫਾਊਂਡੇਸ਼ਨ ਦੇ ਪ੍ਰਧਾਨ ਸਾਡੇ ਆਸੂ ਸਿੰਗਲਾ ਜੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ, ਸਹਿਯੋਗਕਰਤਾ ਦਾ। ਤੇ ਸਾਡਾ ਇਹੀ ਮੋਟਿਵ ਰਿਹਾ ਜੀ ਵੀ ਬੱਚਿਆਂ ਨੂੰ ਖੇਡਾਂ ਵੱਲ ਉਤਸ਼ਾਹਿਤ ਕਰੀਏ। ਬੱਚੇ ਮੋਬਾਈਲਾਂ ਦੇ ਵਿੱਚ ਰੁੱਝਦੇ ਜਾ ਰਹੇ ਆ, ਨਸ਼ਿਆਂ ਦੇ ਵਿੱਚ ਗਰਕਦੇ ਜਾ ਰਹੇ ਆ, ਆਪਦੇ ਜਵਾਨੀ ਨੂੰ ਜਵਾਨੀ ਨਹੀਂ ਸਮਝ ਰਹੇ ਜੀ। ਬੱਚਿਆਂ ਨੂੰ ਪਤਾ ਹੀ ਨਹੀਂ ਵੀ ਸਾਡੇ ਸਰੀਰ ਦੇ ਵਿੱਚ ਕੀ ਕੁਛ ਹੈ। ਪੰਜ ਤਾਕਤਾਂ ਦਿੱਤੀਆਂ ਪਰਮਾਤਮਾ ਨੇ ਸਾਨੂੰ, ਉਹਨਾਂ ਪੰਜਾਂ ਤਾਕਤਾਂ ਨੂੰ ਭੁਲਾ ਕੇ ਬੱਚੇ ਮੋਬਾਈਲਾਂ ਦੇ ਵਿੱਚ ਰੁੱਝੀ ਜਾਂਦੇ ਜੀ। ਕੋਈ ਉਹਨਾਂ ਨੂੰ ਆਪਦੀ ਜਵਾਨੀ ਦਾ ਪਤਾ ਹੀ ਨਹੀਂ ਲੱਗਦਾ ਵੀ ਸਾਡੇ ਤੇ ਜਵਾਨੀ ਆਈ ਹੈ ਤੇ ਕਿਵੇਂ ਸਾਡੇ ਤੇ ਜਵਾਨੀ ਲੰਘ ਗਈ ਜੀ। ਅਸੀਂ ਚਾਹੁੰਦੇ ਹਾਂ ਵੀ ਬੱਚੇ ਗਰਾਊਂਡਾਂ ਨਾਲ ਜੁੜਨ, ਗਰਾਊਂਡਾਂ ਨਾਲ ਜੁੜ ਕੇ ਅੱਗੇ ਵਧਣ, ਅੱਗੇ ਵਧਣ ਨਾਲ ਸਟੱਡੀ, ਜੇ ਸਾਡਾ ਸਰੀਰ ਤੰਦਰੁਸਤ ਹੈ ਜੀ, ਫੇਰ ਹੀ ਅਸੀਂ ਸਟੱਡੀ ਵੱਲ ਜਾਵਾਂਗੇ। ਸਾਡੀ ਜੀ ਅਖੀਰ ਤੇ ਮੈਂ ਧੰਨਵਾਦ ਕਰਦਾ ਦਾਨੀ ਸੱਜਣਾ ਦਾ, ਸਾਡੇ ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਹਾਂਜੀ ਹਰਮਨ, ਤੁਸੀਂ ਵੀ ਲੰਬੇ ਸਮੇਂ ਤੋਂ ਖੇਡਾਂ ਦੇ ਨਾਲ ਜੁੜੇ ਹੋਏ ਹੋ। ਅੱਜ ਵੱਖ-ਵੱਖ ਪੰਜਾਬ ਦੇ ਥਾਵਾਂ ਤੋਂ ਇੱਥੇ ਬੱਚੇ ਪਹੁੰਚੇ ਆ, ਪਾਰਟਿਸਿਪੇਟ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਬਸ ਇਹੀ ਕਹਿਣਾ ਜੀ, ਵੱਧ ਤੋਂ ਵੱਧ ਬੱਚੇ ਜਿੰਨੇ ਵੀ ਹੈਗੇ ਆ ਗਰਾਊਂਡ ਨਾਲ ਜੁੜਨ ਤੇ ਅੱਗੇ ਤਰੱਕੀਆਂ ਕਰਨ, ਤਾਂ ਕਿ ਇੱਥੋਂ ਗਰਾਊਂਡ 'ਚੋਂ ਬੱਚੇ ਜਿਹੜੇ ਪਾਰਟੀਸਪੇਟ ਕਰਕੇ ਜਾਂਦੇ ਆ, ਅੱਗੇ ਵੱਧਦੇ ਆ, ਕੋਈ ਨੌਕਰੀਆਂ ਤੇ ਲੱਗਦਾ, ਸਰਕਾਰੀ ਨੌਕਰੀਆਂ ਮਿਲਦੀਆਂ ਉਹਨਾਂ ਨੂੰ। ਤਾਂ ਅਸੀਂ ਇਹੀ ਕਹਿਣਾ ਚਾਹੁੰਦੇ ਆ ਵੀ ਵੱਧ ਤੋਂ ਵੱਧ ਬੱਚੇ ਆਉਣ, ਗਰਾਊਂਡਾਂ ਨਾਲ ਆਪਦਾ ਜੁੜਨ ਤੇ ਤੰਦਰੁਸਤ ਰਹਿਣ ਸਰੀਰ ਨਾਲ।
ਵੱਡਾ ਸਹਿਯੋਗ ਇਸ ਮੈਰਾਥਨ ਨੂੰ ਕਰਾਉਣ ਦਾ ਕਿਸ ਤਰ੍ਹਾਂ?
ਸਭ ਤੋਂ ਵੱਡਾ ਸਹਿਯੋਗ ਹੀ ਸਾਡਾ ਇਲਾਕਾ ਨਿਵਾਸੀਆਂ ਦਾ ਜੀ। ਉਸ ਤੋਂ ਬਾਅਦ ਸਾਡੇ ਕੋਚ ਸਾਹਿਬਾਨ ਹੋ ਗਏ ਤੇ ਜਿਹੜੇ ਪਾਰਟੀਸਪੇਟ ਕਰਦੇ ਆ ਬੱਚੇ, ਉਹਨਾਂ ਦਾ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਇੱਥੇ ਪਹੁੰਚਣ ਦੇ ਦੂਰੋਂ ਦੂਰੋਂ। ਅਸੀਂ ਚਾਹੁੰਦੇ ਹਾਂ ਵੀ ਹਰ ਸਾਲ ਇਦਾਂ ਹੀ ਬੱਚੇ ਗਰਾਊਂਡਾਂ ਨਾਲ ਜੁੜਨ ਤੇ ਅਗਲੇ ਸਾਲ ਇਹ ਤੋਂ ਵੱਧ ਭਾਗ ਲੈਣ ਬੱਚੇ ਜੀ।